ਲੈ ਵੀ ਮਿੱਤਰੋ, ਕਹਿੰਦਾ ਲੈ ਲਾ ਤੂੰ ਸਰਪੰਚੀ ਵੇ ਸਰਕਾਰੀ ਗੱਠਾਂ, ਗੱਠਾਂ ਨਹੀਂ ਗਰੰਟਾਂ ਖਾਵਾਂਗੇ। ਪਰ ਗਰੰਟਾਂ ਕਿੰਨੀਆਂ ਖਾਧੀਆਂ ਆ? ਸਰਪੰਚ ਦੀ, ਮੈਂਬਰ ਦੀ ਕਿੰਨੀ ਤਨਖਾਹ ਹੁੰਦੀ ਐ, ਇਹ ਸਾਰੀ ਤੁਹਾਨੂੰ ਦੱਸੂਗਾ। ਖਿੱਚ ਕੇ ਆ ਜਾ, ਖਿੱਚ ਕੇ ਆ ਜਾ। ਲੈ ਮਿੱਤਰੋ, ਪੰਚਾਇਤੀ ਚੋਣਾਂ ਹੋ ਗਈਆਂ, ਨਵੇਂ ਮੈਂਬਰ ਸਰਪੰਚ ਸਾਰੇ ਕੁਝ ਚੁਣੇ ਗਏ ਨੇ ਤੇ ਆਪਾਂ ਇੱਥੇ ਬੈਠੇ ਨੇ ਪਿੰਡ ਦੇ ਲੋਕਾਂ ਦੇ ਕੋਲੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਕੀ ਹਾਲ ਆ ਬਾਈ?
ਠੀਕ ਹੈ ਬਈ।
ਕੀ ਨਾਂ ਤੇਰਾ?
ਮੇਰਾ ਨਾਂ ਬਈ ਜਗਦੀਪ ਹੈ।
ਨਿਬੜ ਗਈਆਂ ਵੋਟਾਂ ਸਹੀ ਤਰੀਕੇ ਨਾਲ?
ਹਾਂ ਬਈ, ਵਧੀਆ ਨਿਬੜ ਗਈਆਂ।
ਤੁਹਾਡਾ ਬੰਦਾ ਜਿੱਤਿਆ ਕਿ ਹੋਰ?
ਬੰਦਾ ਵੀ ਜਿੱਤਿਆ, ਸਾਰਿਆਂ ਨੇ ਜ਼ੋਰ ਲਾਇਆ ਸੀ, ਅਸੀਂ ਬੈਠੇ ਆ, ਬੰਦਾ ਜਿੱਤ ਗਿਆ ਬਈ।
ਹੂੰ ਵੋਟਾਂ ਪਾਈਆਂ?
ਵੋਟਾਂ ਪਾਈਆਂ ਬਈ, ਵਧੀਆ ਸੁੱਖ ਸ਼ਾਂਤੀ ਨਾਲ ਪਈਆਂ ਵੋਟਾਂ, ਵਧੀਆ ਬੰਦਾ ਸਾਡਾ ਜਿੱਤ ਗਿਆ।
ਫਿਰ ਹਾਂ, ਕਿੱਧਰ ਅੱਜ ਕੋਈ ਦਿਸਦਾ ਰਿਹਾ ਨਹੀਂ ਨਵਾਂ ਮੈਂਬਰ ਸਰਪੰਚ?
ਉਹ ਬਈ ਹੁਣ ਕੰਮ ਧੰਦੇ ਫਿਰ ਹੁਣ ਜਦੋਂ ਮੰਨ ਲਾ ਨਵੇਂ ਵਾਅਦੇ ਵੂਦੇ ਕੀਤੇ ਸੀਗੇ, ਉਹ ਗਰਾਂਟਾਂ ਗਰੂੰਟਾਂ ਲੈਣ 'ਚ ਗਏ ਵੇ ਆ, ਬੀਜੀ ਹੈ, ਇੱਧਰ ਉੱਧਰ ਗਏ ਵੇ ਆ, ਸਾਰੇ ਸਰਪੰਚ ਦੇ ਨਾਲ ਹੁੰਦੇ ਇੱਕ ਦੋ ਮੈਂਬਰ ਤਾਂ।
ਹੂੰ ਇੱਧਰ ਉੱਧਰ ਆ। ਜਿਹੜੇ ਕੰਮ ਧੰਦੇ ਵਾਲੇ ਉਹ ਸਾਰੇ ਬੀਜੀ, ਤੁਸੀਂ ਵਿਹਲੇ ਹੋ ਸਾਰੇ?
ਅਸੀਂ ਤਾਂ ਜੀ ਫਿਰ ਹੁਣ ਝੋਨਾ ਝਾਨਾ ਦਾਣਾ ਮੰਡੀਆਂ 'ਚ ਬੈਠੇ ਆ ਨਾ, ਝੋਨਾ ਝਾਨਾ ਵੱਢਿਆ, ਹੁਣ ਇੱਥੇ ਦਾਣਾ ਮੰਡੀ 'ਚ ਬੈਠੇ, ਚੱਕਦੇ ਹਜੇ ਹੈ ਨਹੀਂ, ਇੱਥੇ ਬੈਠੇ ਗੱਲਾਂ ਬਾਤਾਂ ਕਰੀ ਜਾਂਦੇ ਹਾਂ।
ਹਾਂ ਹੂੰ ਫੇਰ ਨਵਿਆਂ ਦੀ ਕੌਣ ਗੱਲਬਾਤ ਦੱਸੂ ਜਾਂ ਪੁਰਾਣਿਆਂ ਦੀ?
ਗੱਲਬਾਤ ਹੁਣ ਦੱਸਦੇ, ਇੱਥੇ ਆ ਜਾਣਗੇ। ਆਹ ਸਾ- ਆਹ ਆ ਗਏ ਲੈ ਸਾਡੇ ਮੈਂਬਰ, ਸਾਬਕਾ ਮੈਂਬਰ ਸਾਹਿਬ ਆ ਗਏ।
ਪਹਿਲਾਂ ਨਹੀਂ ਵੇ। ਸਤਿ ਸ਼੍ਰੀ ਅਕਾਲ ਬਾਈ, ਆ ਜਾ ਲੈ
ਇਹ ਸਾਡੇ ਸਾਹਿਬ, ਇਹ ਸਾਡੇ ਸਾਬਕਾ
ਠੀਕ ਠਾਕ ਹੋ?
ਉੱਠ ਬਾ, ਫਿਰ
ਮੈਂਬਰ ਹੈ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਬੈਠਾ ਰਹਾ,
ਮੈਂਬਰ ਨਾਲ ਗੱਲ ਕਰ ਗਏ ਹੁਣ ਤੇਰੇ।
ਤਾਂ ਬੈਠੋ ਬੈਠੋ, ਕੋਈ ਨਹੀਂ ਮੈਂਬਰ ਸਾਹਿਬ
ਬੈਠਾ ਰਹਾ।
ਬੈਠੋ।
ਤੁਸੀਂ ਬੈਠੋ।
ਹਾਂਜੀ, ਠੀਕ ਆ ਜੀ, ਠੀਕ ਆ, ਵਧੀਆ।
ਕੀ ਹਾਲ ਚਾਲ ਹੈ ਜੀ? ਕਿਵੇਂ ਹੌਲੀ ਹੌਲੀ ਜਾਣੇ ਹੋ?
ਬਸ ਘੁੰਮਦੇ ਫਿਰਦੇ ਆਏ ਸੀ, ਮੰਡੀ ਚੋਂ ਗੇੜਾ ਮਾਰ ਕੇ ਆਇਆ ਸੀਗਾ।
ਹਾਂ,
ਆ ਬਾਈ ਹੁਣੀ ਬੈਠੇ ਸੀ, ਮੈਂ ਕਿਹਾ ਚੱਲ ਬੈਠ ਜਾਂਦੇ ਦਸ ਮਿੰਟ।
ਅੱਛਾ, ਨਵੀਆਂ ਪੰਚਾਇਤਾਂ ਚੁਣ ਲਈਆਂ ਹਨਾ, ਮੈਂਬਰ ਸਰਪੰਚ ਚੁਣੇ ਗਏ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਕੀ ਤਜਰਬਾ ਰਿਹਾ ਪਿਛਲੀ ਵਾਰ?
ਮੇਰਾ ਤਜਰਬਾ ਤਾਂ ਇਹ ਆ ਵੀ ਮੈਨੂੰ, ਮੈਂ ਪਿਛਲੀ ਵਾਰ ਮੈਂਬਰ ਸੀਗਾ, ਹੁਣ ਤਾਂ ਚਲੋ ਅਸੀਂ ਸਾਬਕਾ ਹੋ ਗਏ ਹਾਂ, ਪਰ ਲੋਕਾਂ ਨੇ, ਪਿੰਡ ਦੇ ਲੋਕਾਂ ਨੇ ਬਹੁਤ ਮੈਨੂੰ ਪਿਆਰ ਦਿੱਤਾ ਅਤੇ ਮੈਂ ਵੀ ਆਪਣੇ ਜੋ ਫਰਜ਼ ਬਣਦੇ ਸੀਗੇ ਪੂਰੇ ਨਿਭਾਏ।
ਹੂੰ ਹੂੰ ਹੂੰ
ਅਤੇ ਤੁਹਾਨੂੰ ਪਤਾ ਹੀ ਆ ਤਜਰਬੇ ਤਾਂ ਕਿਹੋ ਜਿਹੇ ਹੁੰਦੇ ਹੁੰਦੇ ਆ ਮੈਂਬਰੀ 'ਚ। ਕੁਛ
ਇੱਕ ਐਂ ਵੀ ਪੁੱਛਦੇ ਹੁੰਦੇ ਆ ਲੋਕ ਵੀ ਮੈਂਬਰ ਦੀ ਜਾਂ ਸਰਪੰਚ ਦੀ ਤਨਖਾਹ ਕੀ ਹੁੰਦੀ ਆ,
<laughs> ਤਨਖਾਹ ਤਨ ਬਸ ਗਾਲਾਂ ਹੀ ਹੁੰਦੀਆਂ।
ਕਿ ਗਾਲਾਂ ਹੀ ਹੁੰਦੀਆਂ?
ਜੇ ਤਾਂ ਕਿਸੇ ਦਾ ਕੰਮ ਸਹੀ ਹੋ ਗਿਆ ਤੇ ਉਹਨੇ ਕਹਿ ਦੇਣਾ ਧੰਨਵਾਦ ਬਾਈ ਤੇਰਾ ਬਹੁਤ ਬਹੁਤ, ਅਤੇ ਜੇ ਕਿਸੇ ਦਾ ਗਲਤ ਹੋ ਗਿਆ ਤੇ ਉਹਨੇ ਤਾਂ ਤੈਨੂੰ ਪਤਾ ਗਾਲਾਂ ਹੀ ਦੇਣੀਆਂ।
ਹਾਂ ਹਾਂ ਹਾਂ
ਪੱਲੇ ਤਾਂ ਸਾਡੇ ਕੁਛ ਪੈਂਦਾ ਨਹੀਂ ਗਾ, ਪੱਲੇ ਤਾਂ ਕਹਿੰਦੇ ਢਾਣੇ ਹੀ ਪੈਂਦੇ ਆ ਜਿਹੜੇ ਅਸੀਂ ਉਹਨਾਂ ਨਾਲ ਤੁਰੇ ਫਿਰਦੇ ਗੱਡੀਆਂ 'ਤੇ ਲੈ ਲੈਂਦੇ ਹਾਂ।
ਹਾਂ
ਆਪ ਹੋ ਗਏ ਲੈ ਦੋ ਚਾਰ ਦਿਨਾਂ ਦੀ ਵੀ ਗੱਲ ਆ, ਮੈਂ ਤੈਨੂੰ ਦੱਸ ਦਿੰਦਾ।
ਹਾਂ
ਸਾਡਾ ਆ ਗਿਆ ਅੰਗਰੇਜ਼ ਦਾ ਫੁੱਫੜ ਘਰੇ, ਜਾਣੀ ਸਾਡਾ ਪ੍ਰਾਹੁਣਾ, ਅਤੇ ਮੈਂ ਘਰੋਂ ਉਹਦੇ ਵਾਸਤੇ ਮਾੜਾ ਮੋਟਾ ਕੁਛ ਲੈਣ ਨਿਕਲਿਆ ਸਮਾਨ।
ਹਾਂ ਹਾਂ
ਮੈਂ ਕਿਹਾ ਲਿਆਈਏ, ਪ੍ਰਾਹੁਣਾ ਆਇਆ।
ਹਾਂ ਹੂੰ
ਅਤੇ ਗਾਂਹ ਜਾਂਦੇ ਨੂੰ ਮੋੜ 'ਤੇ ਪਾਲਾ ਅਤੇ ਉਹਦੇ ਘਰ ਵਾਲੀ ਲੜੀ ਜਾਣ, ਅਤੇ ਘਰ ਵਾਲੀ ਆਂਦੀ ਪਾਲੇ ਦੇ ਆਖੇ ਮੈਂ ਤਾਂ ਨਹੀਂ ਰਹਿਣਾ ਇੱਥੇ, ਮੈਂ ਨਹੀਂ ਰਹਿਣਾ ਇੱਥੇ, ਮੈਂ ਤਾਂ ਜਾਣਾ ਹੀ ਜਾਣਾ।
ਹੂੰ ਹੂੰ
ਅਤੇ ਮੈਂ ਖੜ੍ਹ ਗਿਆ, ਲੈ ਕਹਿੰਦੇ ਆਖੇ ਆਹ ਚਾਚਾ ਵੀ ਆ ਗਿਆ, ਮੈਂਬਰ ਆ ਇਹ, ਭਾਵੇਂ ਸਾਬਕਾ ਹੀ, ਆਪਣਾ ਫੈਸਲਾ ਇਹੀ ਕਰਾਊਗਾ।
ਹੂੰ ਹੂੰ
ਪਾਲਾ ਕਹਿੰਦਾ ਆ ਬਈ ਚਾਚਾ, ਆ ਬਈ ਚਾਚਾ, ਸਾਡਾ ਨਿਬੇੜ ਕੇ ਜਾ।
ਹੂੰ
ਮੈਂ ਕਿਹਾ ਕੀ ਗੱਲ ਹੋ ਗਈ ਛੋਟੇ? ਕਹਿੰਦਾ ਨਹੀਂ, ਆਂਦਾ ਕਹੀ ਜਾਂਦੀ ਮੈਂ ਰਹਿਣਾ ਨਹੀਂ, ਰਹਿਣਾ ਨਹੀਂ।
ਹੂੰ
ਅਤੇ ਮੈਂ ਕਿਹਾ ਤੇਰਾ ਕੀ ਇਰਾਦਾ? ਆਂਦਾ ਜਾ ਵੜਵੇ।
ਹੂੰ
ਅਤੇ ਮੈਂ ਘਰ ਕੁੜੀ ਨੂੰ ਪੁੱਛਿਆ, ਭਾਈ ਐਂ ਨਹੀਂ ਕਰੀਦਾ ਹੁੰਦਾ, ਘਰ ਐਂ ਉੱਜੜ ਜਾਂਦੇ ਹੁੰਦੇ ਆ, ਤੂੰ ਕਬੀਲਦਾਰ ਸਿਆਣੀ ਹੈਗੀ ਆ ਅਤੇ ਆਪਦਾ ਕਿਤੇ ਜਾਣ ਦੀ ਲੋੜ ਨਹੀਂ। ਨਾ ਚਾਚਾ, ਮੈਂ ਨਹੀਂ ਇਹਦੇ ਰਹਿ ਸਕਦੀ, ਕੁਛ ਪੱਲੇ ਨਹੀਂ ਇਹਦੇ ਵਾਸਤਾ ਨਹੀਂ, ਖਾਣ ਨੂੰ ਨਹੀਂ, ਪੀਣ ਨੂੰ ਨਹੀਂ। ਅਤੇ ਅੱਗੋਂ ਉਹ ਬੋਲਿਆ, ਕਹਿੰਦਾ ਸਾਰਾ ਕੁਛ ਤਾਂ ਯਾਰ ਸਾਨੂੰ ਬਿਜਲੀ ਫਰੀ ਮਿਲੀ ਜਾਂਦੀ ਹੈ, ਕਣਕ ਸਾਨੂੰ ਫਰੀ ਮਿਲੀ ਜਾਂਦੀ ਹੈ, ਚੱਲ ਦਾਰੂ ਵੀ ਮੈਂ ਕਿਤੇ ਕਿਤੇ ਪੀ ਪੂ ਲੈਣਾ, ਉਹ ਵੀ ਫਰੀ ਦੀ ਮਿਲਦੀ ਹੈ, ਹੋਰ ਇਹਨੂੰ ਕੀ ਚਾਹੀਦਾ, ਦਾਲ ਸਬਜ਼ੀ ਮੈਂ ਲਈ ਉਹਨਾਂ। ਨਾ ਜੀ ਮੰਨੀ, ਉਹਦਾ ਤਾਂ ਗੱਲ ਵਾਧੀ ਵਾਧੀ ਇੱਕੇ ਰੱਟ ਫੜੀ ਵੀ। ਮੈਂ ਕਿਹਾ ਭਾਈ ਤੂੰ ਜਾਣਾ?
ਕਹਿੰਦੀ ਹਾਂ ਮੈਂ ਤਾਂ ਜਾਣਾ। ਮੈਂ ਕਿਹਾ ਚੰਗਾ ਤੂੰ ਜਾਣਾ ਤਾਂ ਭਾਈ ਜਾ ਵੜਾ, ਦੋ ਚਾਰ ਦਿਨਾਂ ਨੂੰ ਗੱਲ ਠੰਡੀ ਪੈ ਜਾਊਗੀ, ਆ ਜਾਏਗੀ। ਤੇ ਉਹ ਕਹਿੰਦੀ ਮੈਂ ਜਾਵਾਂ ਕਾਹਦੇ ਨਾਲ, ਭਾੜਾ ਤਾਂ ਦਿੰਦਾ ਨਹੀਂ ਮੈਨੂੰ ਇਹ।
ਹੂੰ
ਤੇ ਮੈਂ ਕਿਹਾ ਕੁੜੀਏ ਭਾੜਾ ਤੈਨੂੰ ਕਿਹੜੀ ਕਿਹੜੀ ਲੋੜ ਹੈ, ਸਰਕਾਰੀ ਬੱਸਾਂ ਤੁਹਾਡੇ ਵਾਸਤੇ ਫ੍ਰੀ ਆ, ਜਿੱਥੇ ਮਰਜ਼ੀ ਜਾਓ।
ਹਾਂ।
ਤੇ ਕਹਿੰਦੀ ਫੇਰ ਵੀ ਦੋ ਸੌ ਤਿੰਨ ਸੌ ਕੋਲੇ ਤਾਂ ਚਾਹੀਦਾ ਬੰਦੇ ਦੇ। ਤੇ ਮੈਂ ਕਿਹਾ ਚਲੋ ਇਹਨਾਂ ਦਾ ਜੱਬ ਨਿਬੇੜੀਏ। ਮੈਂ ਦੋ ਸੌ ਰੁਪਈਆ ਕੁੜੀ ਨੂੰ ਫੜਾਇਆ, ਮੈਂ ਕਿਹਾ ਭਾਈ ਤੂੰ ਲਾਇਆ ਚਾਰ ਦਿਨ ਜਿੱਥੇ ਪੇਕੀ ਲਾਉਣੇ ਲਾਇਆ। ਕਹਿੰਦੀ ਠੀਕ ਆ। ਮੈਂ ਪਾਲੇ ਨੂੰ ਸਮਝਾਇਆ, ਮੈਂ ਕਿਹਾ ਪਾਲੇ ਗੱਲ ਸੁਣ, ਲੜਾਈ ਨੂੰ ਨਿਬੇੜਨਾ ਚੰਗਾ ਹੁੰਦਾ ਤੇ ਤੂੰ ਇਉਂ ਕਰ ਇਹਨੂੰ ਜਾਣ ਦੇ ਤੇ ਦੋ ਚਾਰ ਦਿਨਾਂ ਨੂੰ ਤੂੰ ਜਾ ਕੇ ਲੈ ਆਈ, ਉਦੋਂ ਨੂੰ ਗੱਲ ਠੰਡੀ ਪੈ ਜੂ। ਉਹ ਆਂਦਾ ਚਾਚਾ ਲੈ ਤਾਂ ਮੈਂ ਆਉਂਗਾ, ਮੇਰੇ ਪੱਲੇ ਵੀ ਲਿਜਾਣ ਨੂੰ ਕੁਛ ਨਹੀਂ, ਕਾਹਦੇ ਨਾਲ ਲਿਆਉਂਗਾ, ਪੈਸਾ ਤਾਂ ਮੇਰੇ ਪੱਲੇ ਨਹੀਂ। ਮੈਂ ਕਿਹਾ ਬੜਾ ਕਸੂਤਾ ਕੰਮ ਹੋਇਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਘਰ ਬਸ ਜੂਗਾ। ਮੈਂ ਦੋ ਸੌ ਰੁਪਈਆ ਹੋਰ ਸੀਗਾ ਉਹਨੂੰ ਵੀ ਦਿੱਤਾ, ਭਾਈ ਇਹਦੇ ਨਾਲ ਤੂੰ ਜਾ ਕੇ ਲੈ ਆਈ।
ਲੈ ਮੈਂਬਰ ਨੇ ਪੈਸੇ ਵੀ ਵੰਡੇ ਆ, ਤੁਸੀਂ ਇਹ ਵੀ ਦੇਖ ਲਓ।
ਤੇ ਮੈਂ ਕਿਹਾ ਚੱਲ ਮੁੜੇ ਅੱਜ ਲੈ ਆਊਗਾ ਵਿਚਾਰਾ, ਹੋਰ ਕੀ ਹੈ। ਕਰਦੇ ਕਰਾਉਂਦੇ ਮੈਂ ਭਾਈ ਘਰੇ ਜਦੋਂ ਮੁੜ ਕੇ ਗਿਆ ਤੇ ਘਰੇ ਜਾਂਦਿਆਂ ਨੂੰ ਅੰਗਰੇਜ਼ ਦਾ ਫੁੱਫੜ ਗਲਾਸ ਤੇ ਦੋ ਗਲਾਸ ਮੂਧੇ ਮਾਰ ਕੇ ਗੜਵੀ ਪਾਣੀ ਦੀ ਭਰ ਕੇ ਬੈਠਾ। ਮੈਨੂੰ ਮੁਸ਼ਕੜੀਆਂ ਦੀਆਂ ਹੱਸ ਕੇ ਆਂਦਾ ਕਿ ਹਾਂ ਆ ਗਿਆ ਸਰਬੰਦੀਆ। ਮੈਨੂੰ ਆਇਆ ਮੇਰੇ ਹੀ ਕੰਮ ਗਿਆ ਹੋਵੇਗਾ। ਮੈਂ ਕਿਹਾ ਭਰਾਵਾ ਗਿਆ ਤਾਂ ਤੇਰੇ ਹੀ ਕੰਮ ਸੀਗਾ, ਪਰ ਮੈਂ ਜੋ ਗਾਂਹ ਮੋੜ ਤੇ ਗਿਆ ਉਧਰੋਂ ਭੈਣ ਦੀ ਸੱਜੇ ਪਾਸੇ ਬਿੱਲੀ ਰਾਹ ਕੱਟ ਗਈ।
ਹੂੰ
ਮੈਂ ਕਿਹਾ ਅੰਗਰੇਜ਼ ਦੇ ਫੁੱਫੜ ਦਾ ਪਹਿਲਾਂ ਹੀ ਹਾਰੇ ਸਰਪੰਚ ਵਾਂਗੂ ਮੂੰਹ ਬਣਾਇਆ, ਹੋਰ ਨਾ ਕਿ ਹਮ ਤੋਂ ਤੁਮ ਤੋਂ ਕਰਨ ਲੱਗ ਜੇ, ਬਿੱਲੀ ਦਾ ਮਾੜਾ ਸ਼ਗਨ ਹੋਇਆ, ਮੇਰਾ ਮੱਥਾ ਠਣਕ ਗਿਆ ਤੇ ਮੈਂ ਤਾਂ ਉੱਥੋਂ ਮੁੜਿਆ ਆ। ਹੁਣ ਜਾਊਂਗਾ ਤੇ ਫੇਰ ਜਾਨਾ, ਤੇ ਘਬਰਾ ਨਾ। ਉਹਨੇ ਉਹੀ ਮੇਰੀ ਗੱਲ ਸੁਣ ਕੇ ਆਂਦਾ ਮੁੜਿਆ, ਮੱਥੇ ਤੇ ਔੜੀ ਜੀ ਪਾ ਲਈ।
ਹੂੰ
ਮੈਂ ਭਰਾਵਾ ਘਰ ਵਾਲੀ ਤੋਂ ਫੇਰ ਮਿੰਨਤ ਸਵਿੰਤ ਕਰਕੇ ਪੰਜ ਸੌ ਰੁਪਈਆ ਹੋਰ ਫੜਿਆ, ਮੈਂ ਤੁਰ ਪਿਆ ਉੱਥੋਂ। ਜਦੋਂ ਮੈਂ ਬਾਈ ਠੇਕੇ ਤੇ ਪਹੁੰਚਿਆ, ਪਾਲਾ ਤਾਂ ਪਤੰਦਰ ਅਧੀਆ ਰੱਖਿਆ ਹੋਇਆ, ਦੋ ਆਂਡੇ ਰੱਖੇ ਹੋਏ ਆਂਡਿਆਂ ਵਾਲੀ ਰੇਹੜੀ ਤੇ, ਤੇ ਪੈਗ ਲਾਈ ਜਾਵੇ। ਮੈਂ ਕਿਹਾ ਆਹ ਕੀ ਹੋ ਗਿਆ? ਉਹ ਮੈਂ ਕਿਹਾ ਸਹੁਰਿਆ ਹਜੇ ਤਾਂ ਕੁੜੀ ਪਹੁੰਚੀ ਵੀ ਨਹੀਂ ਹੋਣੀ ਤੇ ਤੂੰ ਇੱਥੇ ਆਜੀ ਖੁਸ਼ੀ ਮਨਾਉਣ ਲੱਗ ਗਿਆ। ਉਹ ਆਂਦਾ ਚਾਚਾ ਜਾਣਾ ਕਾਹਦਾ? ਆਂਦਾ ਉਦੋਂ ਹੀ ਘੋਲੀ ਵਾਲਾ ਗੋਭੀ ਲੈ ਕੇ ਆ ਗਿਆ। ਗੋਭੀ ਤਾਂ ਜਮਾਂ ਮਰ ਜਾਂਦੀ ਹੈ ਮੇਰੇ ਘਰ ਵਾਲੀ। ਆਂਦੀ ਮੈਂ ਗੋ- ਬਣਾਉਣੀ ਗੋਭੀ, ਤੂੰ ਆਪਦਾ ਟਸ਼ਨ ਮਸ਼ਨ ਜਿਹੜਾ ਕਰਿਆ ਕਰਕੇ ਆਉਣਾ।
ਹਾਂ।
ਤੇ ਮੈਂ ਬੜਾ ਛੇ ਸੌ ਪੰਜ ਪਿਆ, ਮੈਂ ਕਿਹਾ ਪੰਜ ਚਾਰ ਸੌ ਪੰਜ ਸੌ ਰੁਪਈਆ ਵੀ ਲਾਤਾ ਤੇ ਸਾਲੇ ਉੱਥੇ ਦੇ ਉੱਥੇ ਫਿਰਦੇ ਆ। ਮੈਂ ਆ ਗਿਆ ਭਰਾਵਾ ਘ- ਘਰੇ ਵਾਪਸ ਆ ਗਿਆ, ਉਹਦੀ ਸੇਵਾ ਸੁਵਾ ਕੀਤੀ। ਆ ਤਾਂ ਮੈਂਬਰਾਂ ਨਾਲ ਹੁੰਦੀ ਹੈ।
ਇਹ ਵਾਕਿਆ ਤੁਸੀਂ ਦੇਖ ਲਓ, ਇਦਾਂ ਹੁੰਦਾ, ਪੈਸੇ ਜਿਹਨੇ ਲਿਜਾਣੇ ਆ ਉਧਰਲੇ ਪਾਸਿਓਂ ਵੀ ਲੈ ਜਾਂਦੇ ਆ, ਪਰ ਜਦੋਂ ਬੰਦਾ ਉੱਠਦਾ ਹੈ ਨਵਾਂ ਮੈਂਬਰ ਜਾਂ ਸਰਪੰਚ, ਚਾਅ ਐ ਹੁੰਦਾ ਵੀ ਪਤਾ ਨਹੀਂ ਕੀ ਮਿਲੂਗਾ ਇਹ ਚੋਂ ਕੀ ਬਣੂ।
ਬਸ ਉਹੀ ਗੱਲ ਆ ਜੀ, ਪੰਪ। ਲੋਕ ਜਦੋਂ ਪੰਪ ਭਰ ਦਿੰਦੇ ਆ ਨਾ, ਇਹ ਪੰਪ ਹੀ ਬੰਦੇ ਨੂੰ ਮਰਾਉਂਦੇ ਆ।
ਪੰਪ ਕੁੱਤੀ ਚੀਜ਼ ਹੁੰਦੇ ਆ, ਬਾਹਲੇ ਪੰਪਾਂ 'ਚ ਨਾ ਆਇਆ ਕਰੋ, ਇਹ ਇਹ ਗੱਲ ਹੈਗੀ। ਪਰ ਕਿਤੇ ਨਾ ਕਿਤੇ ਤਾਂ ਇਹ ਮੰਨਦੇ ਆ ਵੀ ਕਿਤੇ ਮੈਂਬਰ ਜਾਂ ਸਰਪੰਚ ਕੋਈ ਉਹ ਜਾ ਜੇ ਕੋਠੀਆਂ ਵੀ ਪਾ ਲੈਂਦੇ ਆ ਮੈਂਬਰ ਸਾਹਿਬ।
ਨਹੀਂ, ਬਥੇਰੇ ਜਗ੍ਹਾ ਪੈਂਦੀਆਂ, ਉਹ ਬੰਦੇ ਹੋਰ ਹੀ ਟਾਈਪ ਦੇ ਹੁੰਦੇ, ਕਿਉਂਕਿ ਪਹਿਲਾਂ ਉਹ ਸਾਰਾ ਕੁਝ ਘਪਲੇ ਘੁਪਲੇ ਕਰਨ ਗਿੱਝੇ ਹੁੰਦੇ ਆ, ਤਾਂ ਪਾ ਜਾਂਦੇ ਆ।
ਹੂੰ।
ਨਹੀਂ ਆਪਾਂ ਤਾਂ ਕਹਿੰਦੇ ਵੀ
ਹੈ ਜੀ।
ਸਾਲ ਹੀ ਹੋ ਗਏ ਸਰਪੰਚ ਹੀ ਉਲਟ ਬਣਦਾ। ਹੁਣ ਸਰਕਾਰ ਸੀਗੀ ਆਪ ਵਾਲਿਆਂ ਦੀ, ਹੁਣ ਅਕਾਲੀਆਂ ਦਾ ਬਣ ਗਿਆ।
ਹੂੰ ਹੂੰ ਹੂੰ
ਕਾਂਗਰਸ ਦੀ ਆਈ, ਅਕਾਲੀਆਂ ਦੇ ਤਾਂ ਕਾਂਗਰਸ ਦਾ ਬਣ ਗਿਆ।
ਆਹੀ ਹੁੰਦੀ ਆ ਪਿੰਡਾਂ 'ਚ।
ਇਹ ਵੀ ਹੁੰਦੀ ਆ, ਪਰ ਹੁਣ ਕਿਤੇ ਨਾ ਕਿਤੇ ਲੋਕ ਸਿਆਣੇ ਹੋਏ ਆ ਵੀ ਜਿਹਦੀ ਸਰਕਾਰ ਆ ਉਹਦਾ ਸਰਪੰਚ ਬਣਾ ਲਓ ਤਾਂ ਭਾਈ ਚੰਗੀ ਗੱਲ ਆ, ਇਹ ਗੱਲ ਵੀ ਹੈਗੀ ਹੈਗੀ। ਪਰ ਕਿਤੇ ਕਿਤੇ ਭਾਈ ਉਲਟ ਵੀ ਬਣ ਜਾਂਦਾ, ਇਹ ਵੀ ਗੱਲ ਹੈਗੀ ਆ, ਕਿਤੇ ਨਾ ਕਿਤੇ ਤਾਂ ਹੈਗੀ ਆ। ਪਰ ਤਜਰਬੇ 'ਚੋਂ ਕੀ ਲੱਗਦਾ ਵੀ ਊਂ ਚਲੋ ਸਿਆਸਤ 'ਚ ਤਾਂ ਹਰੇਕ ਬੰਦੇ ਨੇ ਉੱਠਣਾ ਹੁੰਦਾ ਹਨਾ। ਕਹਿੰਦੇ ਵੀ ਜੇ ਬੰਦਾ ਅ, ਸਿਆਸਤ ਦੇ ਵਿੱਚ ਜਦੋਂ ਆ ਜਾਂਦਾ ਵੀ ਪਹਿਲਾਂ ਉੱਠ ਖੜਦਾ ਸਹੀ ਹੁੰਦਾ, ਬਾਅਦ 'ਚ ਕਿਤੇ ਨਾ ਕਿਤੇ ਲੋਕਾਂ ਦੇ ਕੰਮ ਕਰਾਉਂਦਾ, ਚਲੋ ਕਿਤੇ ਨਹੀਂ ਵੀ ਹੁੰਦੇ ਜਾਂ ਕਿਤੇ ਹੋ ਜਾਂਦੇ, ਪੈਸੇ ਦਾ ਹਫੜਾ ਦਫੜੀ ਹੋ ਜਾਂਦੀ ਹੇਠ ਉੱਤੇ।
ਨਹੀਂ, ਪੈਸੇ ਦਾ ਨਹੀਂ ਹੁੰਦਾ ਬਈ ਇਹਦਾ।
ਹੂੰ
ਜੇ ਸਰਪੰਚ ਸਰਪੰਚ ਮਾੜਾ ਮੋਟਾ ਇੱਧਰ ਉੱਧਰ ਕਰ ਕਰਾ ਦੇਵੇ, ਮੈਂਬਰਾਂ ਦਾ ਸਹਿਯੋਗ ਕਰ ਦੇਵੇ ਤਾਂ ਹੋ ਜਾਂਦੀ ਹੈ।
ਹੂੰ
ਇਕੱਲਾ ਮੈਂਬਰ ਨਹੀਂ ਕੁਛ ਕਰ ਸਕਦਾ।
ਹੂੰ
ਇਕੱਲਾ ਮੈਂਬਰ ਤਾਂ ਬਸ ਇਨਕੁਆਰੀਆਂ ਕਰਦਾ ਕਰਾਉਂਦਾ ਮਰ ਜਾਂਦਾ ਲੋਕਾਂ ਦੀਆਂ, ਜਾਂ ਹੋਰ ਕਿਤੇ ਕਚਹਿਰੀਆਂ ਥਾਣੇ ਜਾਂਦਾ ਮਰ ਜਾਂਦਾ।
ਹੂੰ ਹੂੰ
ਇਹ ਉਹਦੇ ਪੱਲੇ ਨਹੀਂ ਕੁਛ ਵੀ ਪੈਂਦਾ ਮੈਂਬਰ ਮੂੰਬਰ ਦੇ।
ਜਿਵੇਂ ਆਟਾ, ਦਾਲ, ਬਿਜਲੀ, ਆਹ ਹੋਰ ਚੀਜ਼ਾਂ ਫਰੀ ਹੋ ਗਈਆਂ, ਮਿਲ ਇਹ 'ਚ ਹੈ ਕੋਈ ਫਾਇਦਾ ਆਪਣੇ ਲੋਕਾਂ ਨੂੰ?
ਉਹ ਆਪਣੇ ਲੋਕਾਂ ਨੂੰ ਹੁਣ ਦੇਈ ਜਾਂਦੇ ਹੈਗੇ ਆ, ਕੋਈ ਕਹਿੰਦਾ ਮੇ- ਜਿਹਦਾ ਕਾਰਡ ਬਣਾਤਾ, ਬਣਨਾ ਤਾਂ ਚੱਲ ਰੂਟੀਨ ਤੇ ਹੀ ਹੈ, ਜਾਂ ਕੁਛ ਕਿਤੇ ਕਹਿਣਾ ਵੀ ਪੈ ਜਾਂਦਾ ਵੀ ਭਰਾ ਇਹਦਾ ਬਣਾ ਦਿਓ, ਲੋੜਵੰਦ ਹੈ।
ਹੂੰ ਹੂੰ
ਕਈ ਬਿਨਾਂ ਲੋੜ ਤੋਂ ਹੀ ਬਣਾ ਜਾਂਦੇ ਆ।
ਹੂੰ ਹੂੰ
ਉਹ ਸ- ਅਸੀਂ ਫਿਰ ਦੂਜੀ ਦੂਜੇ ਪਾਸੇ ਫਸ ਜਾਂਦੇ ਆ।
ਹੂੰ
ਸਾਡਾ ਨਹੀਂ ਬਣਾਇਆ ਹੈਗਾ, ਸਾਡਾ ਨਹੀਂ ਬਣਾਇਆ, ਉਹਦਾ ਬਣਾਤਾ, ਹੁਣ ਕੀ ਕਰੀਏ?
ਹੂੰ
ਮੈਂ ਤਾਂ ਪੰਜ ਸਾਲ ਬਈ ਬੜੇ ਮੁਸ਼ਕਲ ਨਾਲ ਹੀ ਨਿਭਾਏ ਆ, ਮੈਂ ਸੱਚ ਬੋਲਦਾ ਮੈਂ ਤਾਂ।
ਹੂੰ ਕਿਉਂ?
ਅਸੀਂ ਤਾਂ ਜੀ ਦੂਰੀ ਵਾਰੇ ਫੇਰ ਕਿਹਾ ਸੀ ਮੈਂਬਰ ਸਾਹਿਬ ਨੂੰ ਵੀ ਉੱਠ ਖੜੋ, ਵੀ ਤੁਹਾਨੂੰ ਅਸੀਂ ਮੈਂਬਰ ਬਣਾਉਣਾ ਹੀ ਬਣਾਉਣਾ ਗਾ।
ਹਾਂ ਹਾਂ
ਇਹ ਮੰਨੇ ਨਹੀਂ, ਪਤਾ ਨਹੀਂ ਕਾਹਤੋਂ। ਅਸੀਂ ਤਾਂ ਕਹਿੰਦੇ ਮੈਂਬਰ ਬਣੋ ਜੀ ਤੁਸੀਂ, ਵਧੀਆ ਫੈਸਲੇ ਕਰਾਉਣੇ ਆ, ਤੇ ਪਤਾ ਨਹੀਂ
ਹਾਂ, ਉਹ ਤਾਂ ਪਛਤਾਈ ਜਾਂਦਾ, ਉਹ ਤਾਂ ਕਹਿੰਦਾ ਮੇਰੇ ਕੰਨੀ ਹੱਥ ਲੱਗੇ।
ਅਸੀਂ ਇਹਦੇ ਫੈਸਲੇ ਵਧੀਆ ਕਰਾਉਂਦੇ, ਅਸੀਂ ਤਾਂ ਬਣਾਉਣਾ ਸੀ।
ਨਹੀਂ ਨਹੀਂ ਨਹੀਂ, ਅਸੀਂ ਤਾਂ ਬਈ ਮੈਂ ਨਹੀਂ ਹੁਣ ਬੇਨਤੀ ਕਰਤੀ ਸੀ, ਮੈਂ ਤਾਂ ਪਹਿਲਾਂ ਹੀ ਮੈਂ ਨਹੀਂ ਹੁਣ ਬਣ ਸਕਦਾ।
ਹੂੰ
ਜਿੰਨਾ ਚਿਰ ਮੈਨੂੰ ਪਿੰਡ ਵਾਲਿਆਂ ਨੇ ਪਿਆਰ ਦਿੱਤਾ, ਬਹੁਤ ਵਧੀਆ ਇੱਜ਼ਤ ਮਾਣ ਦਿੱਤਾ, ਸਭ ਸਭ ਕੁਝ ਦਿੱਤਾ, ਆਪਾਂ ਪਿੰਡ ਵਾਲਿਆਂ ਨੂੰ ਮਾੜਾ ਨਹੀਂ ਕਹਿੰਦੇਗੇ ਤੇ ਪਰ ਜਿੰਨਾ ਚਿਰ ਮੇਰੀ ਨਿਭ ਗਈ ਨਿਭ ਗਈ, ਵਧੀਆ ਨਿਭਾਤੀ ਆਪਾਂ।
ਹੂੰ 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 ਇੱਕ ਫੋਨ ਆ ਗਿਆ ਵੀ ਸੁਣ ਲਗੇ ਆਪਾਂ ਵਿੱਚ, ਕੀ ਪਤਾ ਕਿਹਦਾ।
ਸੁਣ ਲਓ ਜੀ, ਸੁਣ ਲਓ, ਸੁਣ ਲਓ।
ਨਹੀਂ, ਮੁੰਡਾ ਤਾਂ ਹੁੰਦਾ ਸਰਪੰਚ ਸਾਡਾ ਮੈਂਬਰ ਵਧੀਆ ਰਿਹਾ ਸਾਡੇ ਵਾਰਡ ਦਾ,
ਮੈਂਬਰ ਸਾਡੇ ਫੈਸਲੇ ਪੂਰੇ ਸਾਰੇ ਸਹੀ ਕਰਾਉਂਦੇ ਰਹੇ ਜੀ ਇਹ, ਅਸੀਂ ਤਾਂ ਕਿਹਾ ਸੀ ਬਣੋ।
ਫੇਰ ਕੀ ਗੱਲ ਹੋ ਗਈ?
ਉਹ ਚੱਲ ਗੱਲ ਤਾਂ ਕੋਈ ਨਹੀਂ ਹੋਈ, ਮੈਂ ਤਾਂ ਕਰ ਗਿਆ। ਮੈਂ ਕਹਿੰਦਾ ਵੀ ਹੁਣ ਨਵੇਂ ਮੁੰਡੇ ਵੀ ਅੱਗੇ ਆਉਣ, ਨਵੀਂ ਸੋਚ ਅੱਗੇ ਆਵੇ।
ਹੂੰ ਹੂੰ
ਅਸੀਂ ਤਾਂ ਚੱਲ ਹੁਣ ਹੰਢਾਵ ਵਾਲੀ ਬ- ਬਜ਼ੁਰਗ ਹੋ ਗਏ, ਉਹ ਆ ਪਿੰਡ ਨੂੰ ਹੋਰ ਵਿਕਾਸ ਦੇਣ।
ਹੂੰ ਹੂੰ
ਨਵੇਂ ਹੋਣਗੇ ਤਾਂ ਹੀ ਅ, ਨਵੀਂ ਸੋਚ ਹੋਊਗੀ ਤਾਂ ਹੀ ਹੈ ਨਾ।
ਹੂੰ
ਅਸੀਂ ਐਵੇਂ ਇੱਕ ਸੀਟ ਤੇ ਅ, ਰੁੱਝੇ ਰਹਿਣਾ। ਬੇਸ਼ੱਕ ਮੈਂ ਪਿੰਡ ਦਾ ਧੰਨਵਾਦੀ ਹਾਂ, ਕਹਿੰਦੇ ਸੀ ਚੱਲ ਤੈਨੂੰ ਦੁਬਾਰਾ ਬਣਾਵਾਂਗੇ, ਦੁਬਾਰਾ ਬਣਾ, ਪਰ ਮੈਂ ਨਹੀਂ ਸੀ ਚਾਹੁੰਦਾ ਇਹ ਕੰਮ।
ਹੂੰ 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 ਬਿਲਕੁਲ ਬਿਲਕੁਲ, ਇਹ ਗੱਲ ਸਹੀ ਆ, ਚਮਚਾਗਿਰੀ ਕਿਤੇ ਨਾ ਕਿਤੇ ਛੱਡਣੀ ਚਾਹੀਦੀ ਹੈ।
ਅ, ਹਾਂ।
ਗੱਲ ਬੇਸ਼ੱਕ ਆਪਾਂ ਇੱਕ ਉਦਾਂ ਕੀਤੀ ਆ, ਪਰ ਇੱਕ ਤਕੜਾ ਤਕੜਾ ਮੈਸੇਜ ਹੋਇਆ ਇਹਦੇ ਵਿੱਚ। ਮੇਨ ਚੀਜ਼ ਇਹ ਵੀ ਸਾਨੂੰ ਸਮਝਣੀ ਪੈਣੀ ਆ ਕਿ ਆਖਰਕਾਰ ਤੁਸੀਂ ਜ਼ਰੂਰ ਆਪੋ ਆਪਣੇ ਪਿੰਡਾਂ ਦੇ ਸਰਪੰਚਾਂ ਬਾਰੇ ਲਿਖਿਓ ਵੀ ਆਖਰਕਾਰ ਤੁਹਾਡੇ ਪਿੰਡ ਦਾ ਸਰਪੰਚ ਕੀ ਰਿਹਾ ਜਾਂ ਜਿਹੜੀ ਪੰਚਾਇਤ ਬਣਦੀ ਆ ਉਹ ਪਿੰਡਾਂ ਲਈ ਕੀ ਲੈ ਕੇ ਆਈ। ਇਹ ਜ਼ਰੂਰ ਤੁਸੀਂ ਸਾਰਿਆਂ ਜਾਣਿਆਂ ਨੇ ਮੈਸੇਜ ਦੇਣਾ। ਜੁੜੇ ਰਹੋ ਮੇਰੇ ਨਾਲ jaskarnsinghmaluka। ਧੰਨਵਾਦ।